ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨ ਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਅਸ਼ਟਪਦੀ। ਸੰਤ ਕਾ ਦੁਖ ਨ ਆਰਜਾ ਘਟੈ, ਸੰਤ ਕਾ ਦੁਖ ਨੋ ਜਮ ਤੇ ਨਹੀਂ ਛੁਟੈ। ਸੰਤ ਕਾ ਦੁਖ ਨ ਸੁਖ ਸਭ ਜਾਏ, ਸੰਤ ਕਾ ਦੁਖ ਨੋ ਨਰਕ ਮੈਂ ਪਾਏ। ਸੰਤ ਕਾ ਦੁਖ ਨ ਮਤ ਹੋਏ ਮਲੀਨ, ਸੰਤ ਕਾ ਦੁਖ ਨੋ ਸੋਭਾ ਤੇਈ। ਸੰਤ ਕੇ ਉਤੇ ਕੋ ਰਖੈ ਨਾ ਕੋਏ, ਸੰਤ ਕਾ ਦੁਖ ਨੋ ਥਾਨ ਭ੍ਰਸ਼ਟ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਸੰਤ ਕੇ ਦੁਖਨ ਤੇ ਮੁਖ ਭਵੈ, ਸੰਤ ਕਾ ਦੁਖ ਨੂੰ ਕਾਗ ਜਿਉ ਲਵੈ। ਸੰਤਨ ਕਾ ਦੁਖ ਨੂੰ ਸਰਪ ਜੋਨ ਪਾਏ, ਸੰਤ ਕਾ ਦੁਖ ਨੂੰ ਤ੍ਰਿਗੰਧ ਜੋਨ ਕਰਮਾਏ। ਸੰਤਨ ਕਾ ਦੁਖ ਨ ਤ੍ਰਿਸ਼ਨਾ ਮੈਂ ਜਲੈ, ਸੰਤ ਕਾ ਦੁਖ ਨ ਸਭ ਕੋ ਛਲੈ। ਸੰਤ ਕਾ ਦੁਖ ਨ ਤੇਜ ਸਭ ਜਾਏ, ਸੰਤ ਕਾ ਦੁਖ ਨ ਨੀਚ ਨੀਚਾਏ। ਸੰਤ ਦੁਖੀ ਕਾ ਥਾਉ ਕੋ ਨਾਏ, ਨਾਨਕ ਸੰਤ ਭਾਵੈ ਤਾਂ ਭੀ ਗਤ ਪਾਏ। ਸੰਤ ਕਾ ਨਿੰਦਕ ਮਾਇਤ ਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਵਾਰਾ।